ਉਹਦੀ ਸਮੂਹ ਸੰਗਤ ਤੇ ਸਾਡੇ ਬਹੁਤ ਹੀ ਹਲਕਾ ਇੰਚਾਰਜ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਖੰਨਾ, ਮੈਂਬਰ ਕੋਰ ਕਮੇਟੀ, ਇਹਨਾਂ ਦੀ ਹਿੰਮਤ ਸਦਕਾ ਤੇ ਸਾਡੇ ਸਰਕਲ ਜਥੇਦਾਰਾਂ ਦੀ ਹਿੰਮਤ ਸਦਕਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਤੇ ਵਰਕਰ, ਜਿਨ੍ਹਾਂ ਨੇ ਬੜਾ ਉਪਰਾਲਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ, ਜਿਹਦੀ ਰਹਿਨਮਾਈ ਸਾਡੇ ਜ਼ਿਲ੍ਹਾ ਜਥੇਦਾਰ ਸਰ ਚਨਾਥਲ ਜੀ, ਇਹਨਾਂ ਨੇ ਵੀ ਉਪਰਾਲਾ ਕੀਤਾ ਨਾਲ ਲੈ ਕੇ ਸੰਗਤ ਨੂੰ। ਸਾਰੇ ਜਿਹੜਾ ਕੱਲਾ ਕੱਲਾ ਵਰਕਰ ਹੈ, ਬੜੀ ਉਮੀਦ ਨਾਲ ਜਿਹੜੇ ਪੀੜਤ ਨੇ ਵਿਚਾਰੇ ਬਿਨਾਂ ਵਜ੍ਹਾ ਨਾਲ ਐਡਾ ਬੜਾ ਸਾਡੇ ਇੱਕ ਸਮਝ ਲਓ ਭਿਆਨਕ ਜਿਹੜੀ ਗੱਲ ਵਾਪਰੀ ਆ ਹੜ੍ਹ ਪੀੜਤਾਂ ਨਾਲ, ਉਹਨਾਂ ਦਾ ਸਹਾਰਾ ਬਣ ਕੇ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਅੱਗੇ ਲੱਗ ਕੇ, ਜਿਨ੍ਹਾਂ ਨੇ ਬਾਂਹ ਫੜੀ ਤੇ ਆਪਣੀ ਸਾਰੀ ਸਮੁੱਚੀ ਪੰਜਾਬ ਦੀ ਸੰਗਤ ਨੂੰ ਲੈ ਕੇ ਉਹਨਾਂ ਦਾ ਇੱਕ ਸਹਾਰਾ ਬਣੇ ਆ। ਅਸੀਂ ਹਲਕੇ ਦੀ ਅਮਲੋਹ ਦੀ ਸਮੁੱਚੀ ਸੰਗਤ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦੇ ਹਾਂ ਤੇ ਉੱਥੇ ਸਮੂਹ ਸੰਗਤ ਦਾ, ਜਿਨ੍ਹਾਂ ਨੇ ਆਪਣਾ ਪਾਈ ਪਾਈ ਇਕੱਠਾ ਕਰਕੇ ਐਡਾ ਉਪਰਾਲਾ ਕਰਕੇ ਅੱਜ ਦੋ ਟਰੱਕ ਇੱਥੋਂ ਲਗਭਗ ਚਾਰ ਸੌ ਕੁਇੰਟਲ ਕਣਕ ਹੈ ਭੇਜਣ ਦੀ ਤਿਆਰੀ ਕਰੀ ਹੈ ਤੇ ਜਾ ਰਹੇ ਨੇ ਟਰੱਕ ਇੱਥੋਂ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ ਹੇਠਾਂ ਜੋ ਹੜ੍ਹ ਪੀੜਤਾਂ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਡੀਜ਼ਲ ਦੀ ਬੜੀ ਵੱਡੀ ਮਦਦ ਕੀਤੀ ਗਈ, ਉੱਥੇ ਫੋਗਿੰਗ ਮਸ਼ੀਨਾਂ ਦੀ ਗੱਲ ਕੀਤੀ, ਤਰਪਾਲਾਂ ਦੀ ਗੱਲ ਕੀਤੀ ਜਾਵੇ, ਪਸ਼ੂ ਦਾ ਚਾਰਾ ਬਹੁਤ ਵੱਡੀ ਗਿਣਤੀ 'ਚ ਗਿਆ। ਸੋ ਪ੍ਰਧਾਨ ਜੀ ਦਾ ਹੁਕਮ ਹੋਇਆ ਸੀ, ਅਸੀਂ ਹਲਕਾ ਅਮਲੋਹ ਦੇ ਵੱਲੋਂ ਚਾਰ ਸੌ ਕੁਇੰਟਲ ਬੀ, ਜੋ ਸਾਡੇ ਔਜਲਾ ਬੀ ਵਾਲਿਆਂ ਨੇ ਬਹੁਤ ਮਸ਼ਹੂਰ ਤੇ ਬਹੁਤ ਭਰੋਸੇ ਵਾਲੀ ਕੰਪਨੀ ਆ, ਉਹਨਾਂ ਵੱਲੋਂ ਅੱਜ ਸਾਰੇ ਇਲਾਕੇ ਦੀ ਸੰਗਤ ਦੇ ਵੱਲੋਂ, ਉਹਨਾਂ ਦੇ ਸਹਿਯੋਗ ਦੇ ਵੱਲੋਂ ਤਨ ਮਨ ਧਨ ਨਾਲ ਸੇਵਾ ਕੀਤੀ ਆ। ਤੇ ਅਸੀਂ ਕੱਲ੍ਹ ਨੂੰ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਜਨਾਲੇ ਵਿਖੇ ਇਹ ਬੀ ਵੰਡਣਾ ਉੱਥੇ, ਸੋ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਅਸੀਂ ਬੀ ਭੇਜ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਜੋ ਸ਼੍ਰੋਮਣੀ ਅਕਾਲੀ ਦਲ ਨੇ, ਜੋ ਸ਼੍ਰੋਮਣੀ ਅਕਾਲੀ ਇਕੱਲੇ ਇਕੱਲੇ ਵਰਕਰ ਨੇ ਉਪਰਾਲਾ ਕੀਤਾ, ਚਾਹੇ ਉਹ ਕਣਕ ਦੀ ਗੱਲ ਹੋਵੇ, ਚਾਹੇ ਡੀਜ਼ਲ ਦੀ ਗੱਲ ਹੋਵੇ, ਚਾਹੇ ਫੋਗਿੰਗ ਮਸ਼ੀਨਾਂ ਦੀ ਗੱਲ ਹੋਵੇ, ਚਾਹੇ ਤਰਪਾਲਾਂ ਦੀ ਗੱਲ ਹੋਵੇ, ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ, ਬਹੁਤ ਵੱਡਾ ਉਪਰਾਲਾ ਕੀਤਾ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਜੇ ਕੋਈ ਪੰਜਾਬ ਦੀ ਹੱਕਾਂ ਦੀ ਰਾਖੀ ਲਈ ਪਹਿਰਾ ਦੇ ਸਕਦਾ, ਪੰਜਾਬ ਦੇ ਨਾਲ ਖੜ੍ਹ ਸਕਦਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਇਕੱਲਾ ਇਕੱਲਾ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੜ੍ਹ ਸਕਦੇ ਨੇ। ਸੋ ਮੈਂ ਇਸ ਗੱਲ ਦੀ ਬਹੁਤ ਵਧਾਈ ਦਿੰਦਾ, ਤਸੱਲੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਜਿਹੜੇ ਲੋੜਵੰਦਾਂ ਨੂੰ, ਜਿਹੜੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਸੀਗੇ, ਜਿਨ੍ਹਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ, ਉਹਨਾਂ ਦੇ ਜ਼ਖਮਾਂ ਦੇ ਉੱਪਰ ਮੱਲ੍ਹਮ ਲਾਉਣ ਵਾਸਤੇ ਅਸੀਂ ਉਪਰਾਲਾ ਕੀਤਾ। ਸੋ ਅੱਜ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਹੁਣ ਟਰੱਕ ਤੋਰ ਰਹੇ ਹਾਂ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਚਾਹੇ ਕਣਕ ਦਿੱਤੀ ਆ, ਚਾਹੇ ਕੋਈ ਮਾਇਕ ਸਹਾਇਤਾ ਕੀਤੀ ਆ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।